ਹਾਂਜੀ ਸਰ, ਕੀ ਕਹਿਣਾ ਚਾਹੋਗੇ? ਅੱਜ ਤੁਸੀਂ ਮੀਡੀਆ ਨਾਲ ਰੂਬਰੂ ਹੋ ਰਹੇ ਜੀ, ਕੀ ਰਿਕਵਰੀ ਹੈ ਸਰ?
ਅ, ਸਾਡੀ ਅ, ਜਿਹੜੇ ਐਸਐਚਓ ਗੁਰੂ ਹਰਸਹਾਏ, ਇਹਨਾਂ ਵੱਲੋਂ, ਡੀਐਸਪੀ ਸਾਹਿਬ ਗੁਰੂ ਹਰਸਹਾਏ ਸਬ ਡਿਵੀਜ਼ਨ, ਇਹਨਾਂ ਵੱਲੋਂ ਬੜੀ ਵਧੀਆ ਇੱਕ ਸਫਲਤਾ ਹਾਸਲ ਹੋਈ ਹੈ, ਜਿਹੜੇ ਇਹਨਾਂ ਨੇ ਗਰੋਹ ਫੜਿਆ ਹੈ, ਅਵਤਾਰ ਸਿੰਘ ਉਰਫ ਤਾਰੀ ਤੇ ਸੰਦੀਪ ਸਿੰਘ ਪੁੱਤਰ ਕੱਕਾ ਸਿੰਘ। ਤੇ ਇਹਦੇ ਵਿੱਚ ਅਸੀਂ ਪੁੱਛਗਿੱਛ ਦੌਰਾਨ ਹੋਰ ਵੀ ਆ ਰਹੇ, ਸ਼ਾਇਦ ਇਹਨਾਂ ਦੇ ਸਾਥੀ ਹੋਣ, ਤੇ ਇਹਨਾਂ ਤੋਂ ਪੱਚੀ ਮੋਟਰਸਾਈਕਲ ਬਰਾਮਦ ਕਰਨ 'ਚ ਸਫਲ ਸਫਲਤਾ ਹਾਸਲ ਹੋਈ ਹੈ, ਚੋਰੀ ਦੇ ਮੋਟਰਸਾਈਕਲ, ਜਿਹਦੇ ਵਿੱਚ ਅ, ਸਕੂਟਰ ਅ, ਜਿਹੜੇ ਐਕਟਿਵਾ ਹੈਗੇ ਆ ਤੇ ਇਵੇਂ ਹੀ ਅ, ਮੋਟਰਸਾਈਕਲ ਨਵੇਂ ਜਿਹੜੇ ਬੁਲਟ ਹੈ, ਇਹਦੇ ਵਿੱਚ ਬੁਲਟ ਤਿੰਨ ਨਵੇਂ ਬੁ- ਬੁਲਟ ਹੈ, ਐਕਟਿਵਾ ਤਿੰਨ ਹੈ, ਪਲਸਰ ਮੋਟਰਸਾਈਕਲ ਇੱਕ ਹੈ, ਪਲੈਟੀਨਾ ਮੋਟਰਸਾਈਕਲ ਤਿੰਨ, ਸਪਲੈਂਡਰ ਪੰਜ ਤੇ ਡੀਲਕਸ, ਸਪਲੈਂਡਰ ਡੀਲਕਸ ਦਸ ਮੋਟਰਸਾਈਕਲ, ਟੋਟਲ ਪੱਚੀ ਮੋਟਰਸਾਈਕਲ ਚੋਰੀ ਦੇ ਜਿਹੜੇ ਇਹਨਾਂ ਨੇ ਬਰਾਮਦ ਕਰਨ ਵਿੱਚ ਸਫਲਤਾ ਹਾਸਲ ਹੋਈ ਹੈ ਤੇ ਇਹ ਦੋ ਜਣੇ ਆ ਗ੍ਰਿਫਤਾਰ ਕੀਤੇ ਆ। ਇਹਦੇ 'ਚ ਆ ਜਿਹੜਾ ਅਵਤਾਰ ਸਿੰਘ ਉਰਫ ਤਾਰੀ ਹੈ, ਪੁੱਤਰ ਮਲਕੀਤ ਸਿੰਘ, ਵਾਸੀ ਨੂਰਪੁਰ ਚੱਠਾ, ਜ਼ਿਲ੍ਹਾ ਜਲੰਧਰ ਹਾ- ਤੇ ਹੁਣ ਕੁਤਬਗੜ੍ਹ ਭਾਟੇ 'ਚ ਰਹਿੰਦਾ ਸੀ ਗੁਰੂ ਹਰਸਹਾਏ ਏਰੀਏ 'ਚ।
ਜੀ।
ਇਹ ਬੰਦਾ ਬੜਾ ਨੋਟੋਰੀਅਸ ਹੈ। ਇਹ ਇੱਕ ਪੱਕਾ ਕ੍ਰੋਨਿਕ ਚੋਰ ਹੈ, ਜਿਹੜਾ ਅੱਗੇ ਵੀ ਮੋਟਰਸਾਈਕਲ ਚੋਰੀ 'ਚ ਜਾਂ ਹੋਰ ਚੋਰੀਆਂ ਦੇ ਵਿੱਚ ਬਹੁਤ ਹੀ ਸ਼ਾਮਲ ਰਿਹਾ ਹੈ। ਇਹਦੇ ਤੇ ਨ- ਉੱਨੀ ਐਫ ਆਈ ਆਰ ਦਰਜ ਹੈ ਜਿਹੜੇ ਵੱਖ-ਵੱਖ ਥਾਣਿਆਂ ਦੇ ਵਿੱਚ, ਜਿਵੇਂ ਜਲਾਲਾਬਾਦ, ਫਾਜ਼ਿਲਕਾ ਤੇ ਸਿਵਲ ਲਾਈਨ ਬਠਿੰਡਾ। ਹੁਣ ਵੀ ਜਿਹੜਾ ਇਹਦੀ ਪੁੱਛਗਿੱਛ ਤੋਂ ਸਾਹਮਣੇ ਆਈਆਂ ਚੀਜ਼ਾਂ, ਉਹਦੇ ਵਿੱਚ ਇਹ ਹੈ ਵੀ ਇਹਨਾਂ ਨੇ ਜ਼ਿਆਦਾਤਰ ਆ ਮੋਟਰਸਾਈਕਲ ਜਿਹੜੇ ਚੋਰੀ ਕੀਤੇ ਵਹੀਕਲਸ, ਇਹ ਬਠਿੰਡਾ ਤੋਂ, ਮਾਨਸਾ ਤੋਂ ਤੇ ਜਲਾਲਾਬਾਦ ਤੋਂ ਚੋਰੀ ਕੀਤੇ ਆ।
ਜੀ। ਜੀ ਜੀ
ਇਹਦਾ ਸਾਰਾ ਅਸੀਂ ਰਿਕਾਰਡ ਦੇਖ ਰਹੇ ਹਾਂ ਮੋਟਰਸਾਈਕਲਸ ਦਾ ਤੇ ਉਹਦੀ ਚੋਰੀ ਦੇ ਪੁੱਛਗਿੱਛ ਮੁਤਾਬਕ ਉਹਨਾਂ ਦੇ ਨਾਲ ਅਸੀਂ ਤਾਲਮੇਲ ਕਰ ਰਹੇ ਹਾਂ ਇਹਨਾਂ ਡਿਸਟ੍ਰਿਕਟਸ ਦੇ ਨਾਲ, ਜਿੱਥੋਂ ਜਿੱਥੋਂ ਮਾਨਸਾ, ਬਠਿੰਡਾ ਤੇ ਜਲਾਲਾਬਾਦ, ਅ, ਫਾਜ਼ਿਲਕਾ ਦੇ ਵਿੱਚ, ਵੀ ਉਹਨਾਂ ਦੇ ਨਾਲ ਤਾਲਮੇਲ ਕਰਕੇ ਜੋ ਉਹਨਾਂ ਦੇ ਉੱਥੇ ਪਰਚੇ ਦਰਜ ਹੈ ਜਾਂ ਉਹਨਾਂ ਦੇ ਕਿਸੇ ਕਿਸਮ ਦੀ ਜਿਹੜੀ ਡਿਟੇਲਸ ਇਹਨਾਂ ਬਾਰੇ, ਵਹੀਕਲਸ ਬਾਰੇ ਲੈ ਕੇ ਇਹਨਾਂ ਦੇ ਮਾਲਕਾਂ ਨੂੰ ਅਸੀਂ ਜਲਦ ਤੋਂ ਜਲਦ ਇਹ ਅ, ਵਾਪਸ ਕਰਾਂਗੇ ਜੀ।
ਜੀ। ਇਹ ਸਰ ਕਿੱਥੋਂ ਰਿਕਵਰ ਹੋਏ ਸੀ ਮੋਟਰਸਾਈਕਲ ਜੀ?
ਇਹ ਇਹਨਾਂ ਨੇ ਜੀ ਇੱਥੇ ਜਦੋਂ ਅਰੈਸਟ ਕੀਤੇ, ਇਹਨਾਂ ਤੋਂ ਇਨਫੋਰਮੇਸ਼ਨ ਸੀਗੀ ਤੇ ਉਹਦੇ ਬੇਸ ਤੇ ਇਹਨਾਂ ਨੇ ਬੰਦੇ ਅਰੈਸਟ ਕੀਤੇ। ਤਾਂ ਇਹਨਾਂ ਨੇ ਉਸ ਤੋਂ ਬਾਅਦ ਉਹਨਾਂ ਦੇ ਦੱਸਣ ਤੇ ਦੋ ਮੋਟਰਸਾਈਕਲ ਸਰੂਪੇ ਵਾਲਾ ਰੋਡ ਬੰਦ ਪਏ ਗੋਦਾਮ ਦੇ ਸਾਹਮਣੇ, ਉੱਥੋਂ ਇਹਨਾਂ ਨੇ ਰਿਕਵਰ ਕੀਤੇ ਤੇ ਤੇਈ ਮੋਟਰਸਾਈਕਲ ਝਾਵਲਾ ਰੋਡ ਤੇ ਜਿਹੜੇ ਬੰਦ ਪਏ ਗੋਦਾਮ ਹੈ, ਜਿੱਥੇ ਅਹ, ਮਤਲਬ ਅਬੈਂਡਨਡ ਹੈ ਬਿਲਡਿੰਗਸ, ਉਹ ਉੱਥੋਂ ਇਹਨਾਂ ਨੇ ਰਿਕਵਰ ਕੀਤੇ, ਉੱਥੇ ਲੁਕੋ ਕੇ ਰੱਖੇ ਸੀ ਨਾ।
ਜੀ ਸਰ। ਸਰ, ਕੀ ਦੇਖਦੇ ਹੋ ਜੀ, ਕਿੰਨੇ ਕੁ ਹੌਸਲੇ ਇਹਨਾਂ ਦੇ ਬੁਲੰਦ ਹੈ? ਜਿੱਦਾਂ ਸਰ ਤੁਸੀਂ ਦੱਸ ਰਹੇ ਜੀ ਉੱਨੀ ਪਰਚੇ ਇਹਨਾਂ ਦੇ ਜੀ ਔਰ ਪੱਚੀ ਦੀ ਰਿਕਵਰੀ ਹੋਈ ਹੈ ਜੀ।
ਇਹ ਇੱਥੇ ਧਿਆਨ ਦੇ ਇਹ ਧਿਆਨ ਦੇਣ ਯੋਗ ਗੱਲ ਇਹ ਹੈ ਜੀ ਵੀ ਇਹ ਉੱਨੀ ਪਰਚੇ ਆ, ਹੁਣ ਆਹ ਪਰਚਾ ਹੋ ਗਿਆ, ਇੰਨੀ ਰਿਕਵਰੀ ਕਰ ਲਈ, ਹੌਸਲੇ ਤਾਂ ਇਹਨਾਂ ਦੇ ਪਸਤ ਆ ਹੁਣ।
ਜੀ। ਜੀ।
ਤੇ ਅਜਿਹੀ ਮੈਂ ਇਹਨਾਂ ਨੂੰ ਵਾਰਨਿੰਗ ਦਿੰਦਾ, ਜਿਹੜੇ ਵੀ ਅਜਿਹੇ ਬੰਦੇ ਆ ਕੋਈ ਚੋਰੀ ਚੋਰੀ ਕਰਨ ਵਾਲੇ ਜਾਂ ਹੋਰ, ਉਹਨਾਂ ਨੂੰ ਅਸੀਂ ਮਤਲਬ ਸੌਖੇ ਨਹੀਂ ਸੌਣ ਦੇਵਾਂਗੇ, ਉਹਨਾਂ ਦੀਆਂ ਨੀਂਦਾਂ ਹਰਾਮ ਕਰਕੇ ਰੱਖਾਂਗੇ ਤੇ ਉਹਨਾਂ ਨੂੰ ਜੇਲ੍ਹਾਂ ਭੁਗਤਣੀਆਂ ਪੈਣੀਆਂ ਤੇ ਜਿਹੜੇ ਆਪਣੇ ਕਾਨੂੰਨ ਕਾਨੂੰਨ ਅਨੁਸਾਰ ਜਿਹੜੀ ਕਾਰਵਾਈ ਸਖਤ ਤੋਂ ਸਖਤ ਅਸੀਂ ਕਰਾਂਗੇ ਜਿਹੜੇ ਆ ਚੋਰੀਆਂ ਕਰਦੇ ਫਿਰਦੇ ਆ।
ਸਰ, ਤੁਸੀਂ ਵਧਾਈ ਦੇ ਪਾਤਰ ਹੋ, ਜਦੋਂ ਤੋਂ ਤੁਸੀਂ ਚਾਰਜ ਸੰਭਾਲਿਆ ਕਾਫੀ ਰਿਕਵਰੀ ਹੋਈ ਹੈ। ਨਸ਼ੇ ਨੂੰ ਲੈ ਕੇ ਐਨਡੀ ਦੇ ਕਾਫੀ ਮਾਮਲੇ ਦਰਜ ਕੀਤੇ ਗਏ ਜੀ।
ਹੋਰ ਵੀ ਸਰ ਕੋਈ ਆਉਣ ਵਾਲੇ ਸਮੇਂ 'ਚ ਇਦਾਂ ਦੀ ਰਿਕਵਰੀ ਜਾਂ ਜਿਨ੍ਹਾਂ ਦੇ ਸਰ ਪ੍ਰਾਪਰਟੀ ਵਗੈਰਾ ਫਰੀਜ਼ ਕਰਨੀ ਹੈ ਜੀ?
ਦੇਖੋ ਜੀ, ਆਪਣੇ ਕਈ ਕਰੋੜਾਂ ਦੀ ਅਸੀਂ ਪ੍ਰਾਪਰਟੀ ਫਰੀਜ਼ ਕੀਤੀ ਆ, ਡਿਸਟਰੋਏ ਵੀ ਕੀਤੀ ਹੈ, ਉਹਨਾਂ ਦੀ ਡਿਮੋਲਿਸ਼ ਕੀਤੀ ਗਈ ਹੈ। ਜਿਹੜੇ ਉਹਨਾਂ ਨੇ ਇਲ ਗੋਟਨ ਵੈਲਥ, ਜਿਹੜੇ ਨਜਾਇਜ਼ ਧੰਦੇ ਤੋਂ, ਇਸ ਦੇ ਡਰੱਗਸ ਵੇਚਣ ਦੇ ਜਿਹੜੇ ਅ, ਧੰਦੇ ਤੋਂ ਇਹਨਾਂ ਨੇ ਪੈਸੇ ਕਮਾਏ ਸੀਗੇ, ਉਹ ਡਰੱਗ ਮਨੀ ਉਹ ਅਸੀਂ ਜ਼ਬਤ ਵੀ ਕੀਤੀ ਹੈ।
ਜੀ।
ਕਰੀਬ ਅੱਸੀ ਲੱਖ ਤੋਂ ਵੱਧ ਜਿਹੜੇ ਅਸੀਂ ਆਹ ਚਾਰਾਂ ਮਹੀਨਿਆਂ 'ਚ ਇਹਨਾਂ ਦਾ ਡਰੱਗ ਮਨੀ ਅਸੀਂ ਰਿਕਵਰ ਕੀਤੀ ਹੈ। ਕਰੋੜਾਂ ਦੀ ਇਹਨਾਂ ਦੀਆਂ ਪ੍ਰਾਪਰਟੀਆਂ ਅਸੀਂ ਅ, ਉਹਦੇ ਵਿੱਚ ਅਠਾਹਠ ਐਫ ਦੇ ਵਿੱਚ ਐਨਡੀਪੀਐਸ ਐਕਟ ਦੇ ਅਧੀਨ ਅਸੀਂ ਉਹਨੂੰ ਫਰੀਜ਼ ਕੀਤਾ ਤੇ ਐਵੇਂ ਹੀ ਇਹਨਾਂ ਦੀਆਂ ਪ੍ਰਾਪਰਟੀਆਂ ਡਿਸਟਰੋਏ ਵੀ ਕੀਤੀ ਗਈਆਂ, ਜਿਹੜੀਆਂ ਡਿਮੋਲਿਸ਼ ਕੀਤੀਆਂ ਗਈਆਂ, ਜਿਹੜੀਆਂ ਇਹਨਾਂ ਨੇ ਨਜਾਇਜ਼ ਧੰਦੇ ਤੋਂ ਬਣਾਈਆਂ ਸੀ।
ਸਰ, ਕੀ ਲੱਗਦਾ ਹੈ ਰਿਮਾਂਡ ਤੋਂ ਬਾਅਦ ਹੋਰ ਵੀ ਰਿਕਵਰੀ ਇਹਨਾਂ ਕੋਲ ਹੋਣ ਦੇ ਚਾਂਸ ਹੈ ਨੇ?
ਬਿਲਕੁਲ ਜੀ, ਬਿਲਕੁਲ। ਇਹਨਾਂ ਤੋਂ ਪੱਚੀ ਤਾਂ ਹੈ ਜਿਹੜੇ ਟੂ ਵੀਲਰ ਰਿਕਵਰ ਹੋ ਗਏ ਆ। ਹੋਰ ਵੀ ਸਾਨੂੰ ਉਮੀਦ ਹੈ ਵੀ ਇਹਨਾਂ ਦੇ ਜੇ ਕੋਈ ਨਾਲ ਦਾ ਕੋਈ ਜਾਣ ਪਛਾਣ ਵਾਲਾ ਸਾਥੀ ਵੀ ਹੋਏ, ਪੁੱਛਗਿੱਛ ਦੌਰਾਨ ਜੇ ਕੋਈ ਵੀ ਚੀਜ਼ ਹੋਰ ਸਾਹਮਣੇ ਆਉਂਦੀ ਹੈ, ਹੋਰ ਵੀ ਰਿਕਵਰ ਹੋ ਸਕਦਾ।
ਕਿਉਂਕਿ ਸਰ, ਐਡੀ ਵੱਡੀ ਮਾਤਰਾ ਦੇ ਵਿੱਚ ਬਾਈਕ ਮਿਲਣੇ, ਯਾਨੀ ਕਿ ਉਹ ਵੀ ਨਵੇਂ ਅੱਛੀ ਕੰਡੀਸ਼ਨ ਦੇ ਬਾਈਕ, ਯਾਨੀ ਕਿ ਕਾਫੀ ਇਹਨਾਂ ਨਾਲ ਹੋਰ ਵੀ ਲੋਕ ਇਨਵੋਲਵ ਲੱਗਦੇ ਨੇ ਵੀ ਇਹ ਦੋ ਬੰਦਿਆਂ ਦਾ ਕੰਮ ਤਾਂ ਕਰ ਨਹੀਂ ਹੋ ਸਕਦਾ। ਤੇ ਇਸ ਤੋਂ ਬਾਅਦ
ਬਿਲਕੁਲ ਜੀ, ਇਹ ਨੋਟੋਰੀਅਸ ਹੈ, ਇਹਨਾਂ ਦੇ ਨਾਲ ਹੋਰ ਵੀ ਸਾਥੀ ਹੋ ਸਕਦੇ ਆ। ਅਸੀਂ ਵੀ ਉਵੇਂ ਹੀ ਇਹਨਾਂ ਦੀ ਪੁੱਛਗਿੱਛ ਚੱਲ ਰਹੀ ਹੈ। ਜਿਵੇਂ ਹੋਰ ਚੀਜ਼ ਸਾਹਮਣੇ ਪੁੱਛਗਿੱਛ ਤੋਂ ਆਈ ਤੇ ਇਹਨਾਂ ਦੇ ਨਾਲ ਦੇ ਜਿਹੜੇ ਹੋਰ ਸਾਥੀ ਵੀ ਆਏ ਤੇ ਉਹਨਾਂ ਨੂੰ ਵੀ ਗ੍ਰਿਫ- ਗ੍ਰਿਫਤਾਰ ਕੀਤਾ ਜਾਊਗਾ।
Thank you sir.